ਜਿਹੜੇ ਇੰਸਟਾਗ੍ਰਾਮ ਟਿਕਟੌਕ ਤੇ ਨੇ ਸਾਰੇ ਫੇਸਬੁੱਕ ਤੇ ਨੇ ਉਹ ਮੁੰਡੇ ਨੂੰ ਗਾਲਾਂ ਨਾ ਕੱਢੋ ਕਿਉਂਕਿ ਅੱਜ ਕੱਲ ਵੀਡੀਓ ਆ ਰਹੀਆਂ ਨੇ ਆਪਣੇ ਮੁੰਡੇ ਨੇ ਪੰਜਾਬੀ ਨੇ ਗਲਤੀ ਕਰਤੀ ਚੰਦ ਚਾੜਤਾ। ਇਹ ਚੀਜ਼ ਕੋਈ ਨਹੀਂ ਹੋਈ ਭਾਈ ਗਲਤੀ ਹੋ ਗਈ ਕੋਈ ਚੱਕਰ ਨਹੀਂ ਉਹਨੂੰ ਕ੍ਰਿਟੀਸਾਈਜ਼ ਕਰਨਾ ਬੰਦ ਕਰੋ ਤੇ ਉਹਦੀ ਵੱਧ ਤੋਂ ਵੱਧ ਹੈਲਪ ਕਰੋ ਤੇ ਇਹ ਵੀਡੀਓਜ਼ ਨੂੰ ਲਾਈਕ ਵੀ ਨਾ ਕਰੋ ਜਿਹੜੇ ਪਾਉਂਦੇ ਨੇਗੇ ਤੇ ਉਹਨਾਂ ਨੂੰ ਮੈਸੇਜ ਦਿਓ ਵੀ ਇਹ ਗਲਤ ਨਹੀਂ ਹੈਗਾ।
ਗੋਰੇ ਕਰ ਦਿੰਦੇ ਨਾ ਜਿਹੜੇ ਹੁਣ ਵੀਕ ਚ ਚਾਰ ਦਿਨ ਕੰਮ ਤੇ ਜਾਂਦੇ ਆ ਇੱਥੋਂ ਸਿਟੀ ਜਾਂਦੇ ਆ ਮੁੜੇ ਆਉਂਦੇ ਉਹ ਐਕਸੀ ਠੋਕੀ ਬੈਠੇ ਨੇ ਰੋਜ਼ ਹੀ। ਜਿਹੜਾ ਟਰੱਕ ਚਲਾਉਂਦਾ ਤਾਂ 24 ਘੰਟੇ ਬੰਦਾ ਰੋਡ ਤੇ ਰਹਿੰਦਾ ਜੇ ਥੋੜੀ ਬਹੁਤੀ ਗਲਤੀ ਹੋ ਗਈ ਤਾਂ ਉਹਨਾਂ ਦਾ ਐਡੀ ਬਿਗ ਐਡੀ ਵੱਡੀ ਵੀ ਗੱਲ ਨਹੀਂ ਹੋਈ ਹੈ ਨਾ।
ਰਹਿੰਦੇ ਬੰਦਾ ਸੜਕਾਂ ਤੇ ਸਾਰਾ ਦਿਨ ਹਨਾ ਸੜਕਾਂ ਤੇ ਸਾਰਾ ਦਿਨ ਰਹਿਣਾ ਯਾਰ ਹੈਪਨ ਤਾਂ ਹੋ ਹੀ ਜਾਂਦਾ ਹਨਾ ਸਿੱਧੀ ਗੱਲ ਆ। ਪਰ ਆਪਣਾ ਸਾਥ ਦੇਣਾ ਚਾਹੀਦਾ ਬੰਦੇ ਦਾ।
ਦੂਜੀ ਗੱਲ ਬਈ ਉੱਥੇ ਬੱਸਾਂ ਵਾਲੇ ਵੀ ਸੁਣਨ ਚ ਆਇਆ ਵੀ ਬੱਸਾਂ ਵਾਲੇ ਵੀ ਆ ਉੱਥੇ ਦੇ ਜਿਹੜੇ ਨਾ ਉਹ ਵੀ ਯੂ ਟਰਨਾਂ ਮਾਰਦੇ ਹੋਰ ਵੀ ਬਹੁਤ ਸਾਰੇ ਲੋਕ ਮਾਰਦੇ ਆ।
ਆ ਹੁਣ ਨਿਕਲ ਕੇ ਆ ਰਹੀ ਨੇ ਵੀਡੀਓ ਉਹਦੇ ਨਾ ਨਿੱਤ ਯੂ ਟਰਨ ਵੱਜਦੇ ਆ ਹਾਂਜੀ।
ਹਾਂ ਤੇ ਉਹ ਨਿਕਲ ਕੇ ਆ ਰਹੀਆਂ ਵੀ ਹਾਂ ਉਹ ਕਿਤੇ ਉਹ ਸਾਰੇ ਵੇਖੋ ਵੇਖ ਇੱਕ ਦੂਜੇ ਨੂੰ ਉਹਨੇ ਵੀ ਕਿਤੇ ਮਾਰ ਲਈ ਵਿਚਾਰੇ ਦਾ ਬਸ ਉਹਦਾ ਬੈਡ ਲੱਕ ਸੀਗਾ ਵੀ ਉਹ ਤੋਂ ਆ ਹੈਪਨ ਹੋ ਗਿਆ ਵਿਚਾਰੇ ਤੋਂ ਨਾ। ਪਰ ਆਪਾਂ ਤਾਂ ਸਾਰੇ ਜਣੇ ਹੱਥ ਜੋੜ ਕੇ ਹੀ ਕਹਿੰਦੇ ਯਾਰ ਬਾਈ ਵੱਧ ਤੋਂ ਵੱਧ ਉਹਦੀ ਸਜ਼ਾ ਘਟਾਈ ਜਾਵੇ।
ਬਾਕੀ ਇਹ ਐਗਜ਼ਾਮਪਲ ਸੈੱਟ ਕਰਦੀ ਯਾਰ ਕਿਸੇ ਨੂੰ ਕੀ ਲੋੜ ਆ ਹੋਰ ਜੌਬ ਕਰ ਲੂਗਾ ਟਰੱਕ ਚਲਾਉਣ ਨੂੰ ਕੋਈ ਜ਼ਰੂਰੀ ਥੋੜੀ ਆ ਕਿਸੇ ਨੇ 45 ਸਾਲ ਜੇਲ੍ਹ ਚ ਜਾਣਾ ਕੀ ਪਤਾ ਕੀ ਤੋਂ ਗਲਤ ਕੱਲ ਨੂੰ ਮੇਰੇ ਤੋਂ ਹੋ ਜਾਣੀ ਕਿ ਤੋਂ ਕਿਸੇ ਤੋਂ ਹੋ ਜਾਣੀ ਹੈ ਨਾ।